ਆਹ ਇਹਦੀ ਐਂਟਰੀ ਹੈ ਜੀ। ਆ ਜਾਓ, ਬਾਕੀ ਤੁਹਾਨੂੰ ਅੰਦਰ ਚੱਲ ਕੇ ਦਿਖਾਣੇ ਆ।
तो food में खा खा के पेट बड़ा कर लेते हैं ना।
बाटी चूरमा है राजस्थानी थाली, जिसमें चूरमा होगा, बाटी होगी, दाल होगी, गट्टे की सब्जी होगी, लहसुन की चटनी होगी।
ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਹੋਪ ਆ ਤੁਸੀਂ ਸਾਰੇ ਘੈਂਟ ਹੋਵੋਗੇ। ਇਹ ਬਲੌਗ ਮੇਰਾ ਬਹੁਤ ਲੇਟ ਆਇਆ ਤੇ ਕਾਫੀ ਕੰਮਕਾਰ 'ਚ ਬਿਜੀ ਹੋਣ ਕਰਕੇ ਥੋੜ੍ਹਾ ਜਿਹਾ ਇਹ ਬਲੌਗ ਲੇਟ ਹੋ ਗਿਆ ਮੇਰਾ। ਹੁਣ ਤਾਂ ਚਲੋ ਕੋਈ ਨਹੀਂ, ਸੰਡੇ ਦੀ ਸੰਡੇ ਅਪਲੋਡ ਕਰਿਆ ਕਰੂੰਗਾ ਮੈਂ। ਬਾਕੀ ਅੱਜ ਆਪਾਂ ਆਏ ਆ ਇੱਥੇ ਹੁਸ਼ਿਆਰਪੁਰ 'ਚ, ਸਾਡੇ ਬਹੁਤ ਮਸ਼ਹੂਰ ਮੇਲਾ ਲੱਗਾ ਆ ਤੇ ਤੁਹਾਨੂੰ ਦਿਖਾਉਣਾ ਮੈਂ ਅੰਦਰ ਚੱਲ ਕੇ। ਤੇ ਬਾਕੀ ਜਿਹੜੇ ਹੁਸ਼ਿਆਰਪੁਰ ਵਾਲੇ ਆ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿ ਸਾਡੇ ਬਹੁਤ ਮਸ਼ਹੂਰ ਮੇਲਾ ਲੱਗਾ ਇੱਥੇ, ਉਹਨਾਂ ਨੇ ਤਾਂ ਦੇਖ ਲਿਆ ਹੋਣਾ। ਤੇ ਬਾਕੀ ਜਿਹੜੇ ਸਾਡੇ ਲਾਗੇ ਤਾਗੇ ਦੇ ਪਿੰਡਾਂ ਵਾਲੇ ਆ ਜਾਂ ਬਾਕੀ ਸ਼ਹਿਰਾਂ ਵਾਲੇ ਆ, ਉਹਨਾਂ ਨੂੰ ਤਾਂ ਪਤਾ ਨਹੀਂ ਹੋਣਾ। ਬਾਕੀ ਆਹ ਬੰਦਾ ਸਾਡਾ ਗੋਪੀ ਭਰਾ ਫਗਲਾਣੇ ਵਾਲਾ, ਇਹ ਬੰਦਾ ਮੈਂ ਸਪੈਸ਼ਲ ਸੱਦਿਆ ਸੀ। ਇਹ ਭਰਾ ਬਹੁਤ ਦੂਰੋਂ ਆਇਆ ਫਗਲਾਣੇ ਤੋਂ, ਸਪੈਸ਼ਲ ਹੁਸ਼ਿਆਰਪੁਰ ਦਾ ਮੇਲਾ ਦੇਖਣ ਆਇਆ ਆ। ਤੇ ਭਰਾ ਨੂੰ ਵੀ ਮੇਲਾ ਦਿਖਾਣੇ ਆ, ਕਹਿੰਦਾ ਦੇਖਣਾ ਆ। ਤੇ ਚਲੋ ਚੱਲਦੇ ਆ ਅੰਦਰ ਤੇ ਤੁਹਾਨੂੰ ਦਿਖਾਣੇ ਆ। ਲਓ ਜੀ, ਟਿਕਟਾਂ ਤਾਂ ਲੈ ਲਈਆਂ, ਹੁਣ ਤੁਹਾਨੂੰ ਅੰਦਰ ਚੱਲ ਕੇ ਦਿਖਾਣੇ ਆ ਸਾਰਾ ਹੀ। ਬਾਕੀ ਆਹ ਦੇਖ ਲਓ, ਫਰੰਟ ਲੁੱਕ ਇਹਦੀ ਇਦਾਂ ਦੀ ਆ ਤੇ ਬਾਕੀ ਤੁਹਾਨੂੰ ਅੰਦਰ ਦਾ ਦਿਖਾਣੇ ਆ। ਆਹ ਇਹਦੀ ਐਂਟਰੀ ਇਦਾਂ ਦੀ ਆ, ਬਹੁਤ ਸੋਹਣੀ ਆ ਯਾਰ ਐਂਟਰੀ ਬਣਾਈ ਹੋਈ ਨਹੀਂ। ਇਹੀ ਆ ਤਾਂ ਮੇਨ ਅਟਰੈਕਸ਼ਨ ਆ। ਚਲੋ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਣਾ ਮੈਂ। ਆਹ ਇਹਦੀ ਐਂਟਰੀ ਆ ਜੀ। ਆ ਜਾਓ, ਬਾਕੀ ਤੁਹਾਨੂੰ ਅੰਦਰ ਚੱਲ ਕੇ ਦਿਖਾਣੇ ਆ। ਆਹ ਦੇਖੋ ਜੀ ਹੈਲੀਕਾਪਟਰ ਆ ਮੇਰਾ ਭਰਾ, ਜਿਹਨੂੰ ਰੈਂਟ ਤੇ ਚਾਹੀਦਾ ਦੱਸ ਦਿਓ। ਇਹ ਚੱਲਦਾ ਮੇਰਾ ਭਰਾ ਸਿੱਧਾ ਇੱਥੋਂ ਉੱਡਦਾ, ਜਿੱਧਰ ਨੂੰ ਲੈ ਕੇ ਜਾਣਾ ਤੇ ਲਿਜਾ ਸਕਦੇ ਆ। ਬਾਕੀ ਨਾਮ ਨੂੰ ਬਥੇਰੇ ਲਿਖੇ ਹੋਏ।
ਬਾਕੀ ਆ ਯਾਰ ਕਿਹਨੇ ਕਿਹਨੇ ਖਾਧੀਆਂ ਆਪਣੇ ਸਕੂਲ ਟਾਈਮ ਦੇ ਵਿੱਚ ਜ਼ਰੂਰ ਦੱਸਿਓ। ਨਿੱਕੀਆਂ ਨਿੱਕੀਆਂ ਗੁਲਾਬ ਜਾਮਣਾਂ ਹੁੰਦੀਆਂ ਇਹ। ਆਹ ਭਾਈ ਆਪਣਾ ਲੈ ਕੇ ਬੈਠਾ ਆ। ਬਾਕੀ ਇੱਧਰ ਲੱਗੇ ਹੋ ਆ ਸਟਾਲ ਛੋਟੇ ਛੋਟੇ। ਬਾਕੀ ਉੱਧਰ ਨੂੰ ਜਦੋਂ ਜਾਂਦੇ ਆ ਕਿਸ਼ਤੀਆਂ ਵੱਲ ਨੂੰ, ਫਿਰ ਤੁਹਾਨੂੰ ਦਿਖਾਉਂਦੇ ਆ ਜਾ ਕੇ। ਆਹ ਵੀ ਦੱਸੋ ਯਾਰ ਕਿਹਨੇ ਕਿਹਨੇ ਮੇਲਿਆਂ ਦੇ ਵਿੱਚ ਇਹ ਰਿੰਗ ਜਿਹਾ ਪਾਇਆ ਆ। ਆਹ ਦੇਖੋ ਤਾਂ ਜੀ, ਬੁੱਢੀ ਮਾਈ ਦਾ ਝਾਟਾ ਵੀ ਲੱਗਾ ਇੱਥੇ। ਸਾਡੇ ਤਾਂ ਇੱਦਾਂ ਹੀ ਕਹਿੰਦੇ ਆ ਜੀ ਪਿੰਡਾਂ ਦੇ ਵਿੱਚ ਬੁੱਢੀ ਮਾਈ ਦਾ ਝਾਟਾ। ਤੇ ਕਿਹਨੇ ਕਿਹਨੇ ਖਾਧਾ ਆ। ਬਾਕੀ ਇੱਧਰ ਨੂੰ ਲੱਗੇ ਹੋ ਆ ਝੂਲੇ ਵਗੈਰਾ। ਦੇਖਦੇ ਆ ਜੇ ਆਪਾਂ ਹੁਣ ਬੈਠਦੇ ਆ, ਜੇ ਝੂਟੇ ਲੈਣ ਦਾ ਪਲਾਨ ਬਣਿਆ ਤਾਂ ਫਿਰ ਲੈਂਦੇ ਆ। ਯਾਰ ਝੂਟੇ ਲੈਣ ਲਈ ਤਾਂ ਕੋਈ ਵੀ ਨਹੀਂ ਹੈਗਾ, ਸਾਰਾ ਹੀ ਖਾਲੀ ਆ। ਆ ਕਿਸ਼ਤੀ ਵੀ ਖਾਲੀ ਪਈ ਆ, ਵੱਡਾ ਚੰਡੋਲ ਵੀ ਖਾਲੀ ਆ। ਠੰਡ ਕਰਕੇ ਜਾਂ ਕਿੱਦਾਂ ਵੀ ਹੈ ਨਾ, ਲੈ ਨਹੀਂ ਰਹੇ ਝੂਟੇ। ਬਾਕੀ ਫਗਲਾਣੇ ਵਾਲੇ ਲੱਗੇ ਹੋਏ ਇੱਧਰ ਵਲੌਗ ਸ਼ੂਟ ਕਰਨ, ਪੂਰਾ ਕਵਰ ਕਰਦੇ ਪਏ ਆ ਉਸਤਾਦ ਹੁਣੀ। ਬਾਕੀ ਆ ਯਾਰ ਨਿਆਣਿਆਂ ਲਈ ਛੋਟੇ ਛੋਟੇ ਨਾ ਲਾਇਓ ਆ, ਨਿਆਣਿਆਂ ਦੇ ਲਈ ਵੀ ਬਣਾਇਓ ਪੂਰੇ ਆ ਦੇਖੋ। ਬਾਕੀ ਇੰਨਾ ਯਾਰ ਜਿੱਦਾਂ ਸਾਡੇ ਦੁਸਹਿਰੇ ਨੂੰ ਇੱਥੇ ਰਸ਼ ਪੈਂਦਾ, ਕਾਫੀ ਪੈਂਦਾ ਆ, ਉਹ ਨਹੀਂ ਹੈਗਾ। ਤੇ ਆ ਗੋਪੀ ਹੁਣੀ ਕਹਿੰਦੇ ਭੂਤ ਬੰਗਲੇ ਜਾਣਾ, ਭੂਤ ਬੰਗਲੇ ਦਾ ਬਾਜੇ ਉਹ ਖਤਰਨਾਕ ਆਉਣ ਲੱਗੀਆਂ। ਕਿੱਧਰ ਗਿਆ? ਚੱਲ ਆ ਜਾ ਗੋਪੀ, ਚੱਲੀਏ ਅੰਦਰ। ਜਾਣਾ ਮੇਰਾ ਭਰਾ, ਬਾਜਾ ਉਹ ਖਤਰ
ਕੰਮ ਖਰਾਬ ਹੋ ਜਾਣਾ ਅੰਦਰ, ਮਾਹੌਲ ਕਿਉਂਕਿ ਅੰਦਰ ਬੇਬੀ ਬੇਬੀ ਹੋਇਆ ਪਿਆ, ਕਹਿੰਦੇ ਬੇਬੀ ਬੇਬੀ।
ਓਏ ਯਾਰ ਕੰਮ ਖਰਾਬ
मस्त जोक मारा रे, या हस रे हलकट हस। <laughs>
ਆ, ਅੰਦਰ ਭੂਤ ਵਾਲੀ ਚੀਕਾਂ ਮਾਰਨ ਲੱਗੇ ਵਾ। ਚਲੋ ਕੋਈ ਨਹੀਂ। ਬਾਕੀ ਯਾਰ ਆ ਕੱਪੜਿਆਂ ਕੁੱਪੜੇ ਦਾ ਵੀ ਸਿਸਟਮ ਰੱਖਿਆ ਨਹੀਂ ਸਾਰਾ, ਤੁਹਾਨੂੰ ਦੁਕਾਨਾਂ ਦਿਖਾਉਂਦੇ ਆ ਹੁਣ।
ਆ ਜਾਓ ਜੀ। ਆ ਸਾਰਾ ਕੱਪੜਿਆਂ ਦੀ ਮਾਰਕੀਟ ਆ ਇੱਥੇ, ਛੋਟੀ ਜਿਹੀ ਬਣਾਈ ਹੋਣੀ ਤੇ ਪ੍ਰਾਈਜ਼ ਵਗੈਰਾ ਵੀ ਲਾਇਓ ਆ ਉੱਪਰ।
ਆਈਸਕ੍ਰੀਮ ਖਾਓ, ਸੌਫਟੀ ਖਾਓ, ਫਲੇਵਰ ਖਾਓ, ਮਿਕਸ।
ਤੇ ਬਾਕੀ ਇੱਧਰ ਖਾਣ ਪੀਣ ਨੂੰ ਆ ਯਾਰ ਠੰਡ ਦੇ ਵਿੱਚ ਹੀ ਲਾਇਆ ਆ।
ਆਓ ਭੈਣ ਜੀ, ਆਓ ਭਾਜੀ।
ਆਈਸਕ੍ਰੀਮ ਕਿਹਨੇ ਖਾਣੀ ਯਾਰ ਠੰਡ ਦੇ ਵਿੱਚ, ਹੈਂ?
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਆਓ ਭੈਣ ਜੀ, ਆਓ ਭਾਜੀ।
ਇੱਧਰ ਸਟਾਲ ਲੱਗੇ ਹੋਏ ਸਾਰੇ ਖਾਣ ਲਈ।
ਆਈਸਕ੍ਰੀਮ, ਸੌਫਟੀ, ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ।
ਆ ਲਓ ਜੀ, ਲੇਡੀਜ਼ ਪਰਸ ਚੱਕੋ। ਬਾਕੀ ਲੇਡੀਜ਼ ਲੱਗੀਆਂ ਹੋਈਆਂ ਸ਼ੋਪਿੰਗ ਕਰਨ। ਬਾਕੀ ਖਾਣ ਪੀਣ ਲਈ ਸਾਰੇ ਬੈਠੇ ਹੋ ਪਏ ਨੇ। ਛੋਟੇ ਛੋਟੇ ਜਿਹੇ ਸਟਾਲ ਲੱਗੇ ਹੋ ਅਲੱਗ-ਅਲੱਗ ਤਰ੍ਹਾਂ ਦੇ ਤੇ ਸਾਰੇ ਆਪਣਾ ਆਪਣਾ ਇੰਜੋਏ ਕਰਦੇ ਪਏ ਆ ਕੇ। ਬਾਕੀ ਮੈਂ ਤੁਹਾਨੂੰ ਇੱਧਰ ਦਿਖਾ ਦਿੰਦਾ ਆ। ਇੱਥੇ ਲੱਗੇ ਹੋ ਆ, ਦੇਖੋ, ਚੱਕੋ ਭਾਈ ਗਰਮ ਗੁਲਾਬ ਜਾਮਣਾ, ਗਾਜਰ ਦਾ ਹਲਵਾ, ਮੂੰਗ ਦਾਲ। ਆਹ ਕੀ ਲੱਗਿਆ ਯਾਰ, ਕੁੱਲੜ ਪੀਜ਼ਾ।
ਹਾਂਜੀ ਸੇਠ ਜੀ।
ਬਾਕੀ
ਟ੍ਰੈਡੀਸ਼ਨਲ ਹੈ ਰਾਜਸਥਾਨ ਰੋ।
ਆ ਯਾਰ ਰਾਜਸਥਾਨ ਦਾ ਅਸਲੀ ਲੱਗਾ ਪਿਆ ਆ, ਰਾਜਸਥਾਨ ਸੇ ਅਸਲੀ ਸਵਾਦ। ਆਹ ਦੇਖੋ, ਆਹ ਪਤਾ ਨਹੀਂ ਕੀ ਕਹਿੰਦੇ ਇਹਨਾਂ ਨੂੰ। ਬਾਕੀ ਆਹ ਪਤਾ ਨਹੀਂ ਕੀ ਕੀ ਪਿਆ ਇਹਦਾ, ਭਾਈ ਉਹਨਾਂ ਨੂੰ ਪਤਾ ਹੋਊਗਾ। ਬਾਕੀ ਆਹ ਪਿਆ ਆ, ਬਾਕੀ ਇਹ ਪਿਆ ਵਾ। ਬਾਕੀ ਦੇਖਦੇ ਆ। ਭਾਈ, ਇਹਨੂੰ ਕੀ ਕਹਿੰਦੇ ਆ?
ये प्याज की कचौरी है, दाल की कचौरी है, मिर्च बड़ा है, मूंग मूंग दाल की पकौड़ी है। इसके अलावा स्वीट कचौरी है, दाल बाटी चूरमा है राजस्थानी दाल, जिसमें चूरमा होगा, बाटी होगी, दाल होगी, गट्टे की सब्जी होगी, लहसुन की चटनी होगी, टिक्की है, वड़ा पाव और दाबेली है।
मूंग दाल। ਠੀਕ ਆ ਭਾਜੀ, ਆਓ ਭਾਜੀ, ਵਿਜ਼ਿਟ ਕਰੋ ਰਾਜਸਥਾਨ ਦਾ ਸਪੈ- ਸੇ ਅਸਲੀ ਸਵਾਦ।
ट्रेडिशनल होता है Rajasthan food.
ਆਓ ਜ਼ਰੂਰ ਯਾਰ, ਇੱਥੇ ਕੋਈ ਆਏ ਤਾਂ ਟਰਾਈ ਜ਼ਰੂਰ ਕਰੋ। ਬਾਕੀ ਬਾਕੀ ਜੇ ਅਸੀਂ ਖਾਂਦੇ ਆ ਤਾਂ ਫੇਰ ਦੇਖਦੇ ਆ, ਕਰਾਉਂਦੇ ਆ ਪਲੇਟ ਇੱਕ ਅੱਧੀ, ਫੇਰ ਦੇਖਦੇ ਆ ਖਾ ਕੇ ਕਿੱਦਾਂ ਦਾ ਸਵਾਦ ਆ, ਹਨਾ। ਆਪਣਾ ਹੁਣ ਲੈਣ ਲੱਗਾ ਫਗਲਾਣੇ ਵਾਲਾ ਤੇਲ। ਲੈ ਲੈ ਮੇਰਾ ਭਰਾ ਤੇਲ ਗੋਪੀ ਪਾ।
हंड्रेड परसेंट गारंटी का तेल है, हंड्रेड परसेंट गारंटी का तेल है। खुद पका के लेकर आने का झाड़ी में जाके।
अच्छा।
ਲੈ ਲਾ ਤੇਲ ਮੇਰਾ ਭਰਾ, ਵਾਲ ਭਾਈ ਜਿੱਡੇ ਵੱਡੇ ਹੋਏ ਨੇ ਤੇਰੇ।
झाड़ी में जाके लेके आने का, ये पकाने का दो हजार तीन हजार लीटर में जड़े बूटी डाल के, उसमें तुझे भी डाल के पका के डाल के लेके आने का ये।
ਮੈਂ ਛੋਟੇ
ਆਹੋ, ਤੂੰ ਲਾ ਤੇਲ, ਵਾਲ ਵੱਡੇ ਕਰ। ਜੇ ਗੰਜ ਕਿੱਥੋਂ ਪਈ ਓ ਤੇਰੇ?
ਬਾਲ ਪਹਿਲੀ ਬਹੁਤ ਵੱਡੇ ਸਾਈਡ ਤੋਂ ਝੜੇ ਆ ਮਾੜੇ ਜਿਹੇ ਬਸ।
ਹਾਂ, ਮੈਂ ਤਾਂ ਕਿਹਾ ਲੈਣ ਲੱਗਾ ਤੇਲ ਤੂੰ ਮਾਮਾ। ਭਾਈ ਜਿਹਦੇ ਵਾਲ ਬੂਲ ਝੜਿਓ ਆ ਜਾਂ ਕਿੱਦਾਂ, ਇੱਥੇ ਆਹ ਦੇਖੋ ਸਪੈਸ਼ਲ ਤੇਲ ਆ, ਠੀਕ
ਕਿੱਦਾਂ ਕੀ ਹਿਸਾਬ ਦਾ ਕਿਆ ਕਿਆ ਇਸਕੇ ਫਾਇਦੇ ਆ?
जो अपना सिर दर्दों के है, सिर दर्द, सर्दी, जो नाक बैठ जाते हैं, खांसी, कफा, गले का दर्दों के लिए है।
ਆ। ਆ ਫਾਇਦੇ ਸੁਣ ਲਓ।
ये अपना body heat, body heat, body vibration आके चक्कर, बीपी, लकवा के लिए। ये अपना पिंपल्स, पिंपल्स होता है ना, लड़की के देख को लड़का को देख के पिंपल्स हो जाते हैं ना, ये पिंपल्स के लगाने का।
ਇਹ ਹੈਗੇ ਗੋਪੀ ਭਰਾ ਦੇ ਹੈਗੇ ਆ, ਮੁੰਡੇ ਦੇ ਇਹਦੇ ਹੈਗੇ ਆ, ਦੱਸੋ ਦੱਸੋ।
देखो तो सही, जो लड़का लड़की लाइन मार मार के पिंपल्स हो जाते हैं ना, इसके लिए लगाने का ये।
क्या बोला तूने?
ਗੋਪੀ ਤੇਰੇ ਜ਼ਿਆਦਾ ਹੋਏ ਆ ਓਏ, ਤੇਰੇ ਲਾਈਨਾਂ ਜ਼ਿਆਦਾ ਵੱਜੀਆਂ
हाँ हाँ, तो फूट में खा खा के पेट बड़ा कर लेते हैं ना,
अरे कहना क्या चाहते हो?
इसके पेट कम करने का। तो ज़्यादा फूट का मीठा मिल गया, वो खा खा के शुगर हो जाते हैं ना, उसको खाने का है।
ਵੀ। ਇਲਾਜ ਸਾਰੇ ਹੀ ਆ ਭਾਈ ਉਹਨਾਂ ਕੋ,
ये अपना बुढ़े हो के बहुत काम कर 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 के बुढ़े हो जाके टुकड़े में दर्द होते हैं ना, वो दर्दों के लिए। ये बाल झड़ते टूटते हैं ना, इसके लगाने के लिए। हाँ।
ਸਾਰੇ ਹੀ ਇਲਾਜ ਹੈਗੇ ਆ। ਦੇਖੋ ਆ ਸਾਰੀਆਂ ਭਾਈ ਉਹਨਾਂ ਕੋਲ ਜੜੀ ਬੂਟੀਆਂ ਪਈਆਂ। ਜਿਹੜਾ ਵੀ ਮੇਰਾ ਭਰਾ ਕਿਸੇ ਵੀ ਬਿਮਾਰੀ ਤੋਂ ਪੀੜਿਤ ਆ, ਭਾਈ ਉਹਨਾਂ ਕੋਲ ਪਹੁੰਚੋ, ਸਾਰੀ ਬਿਮਾਰੀਆਂ ਦਾ ਇਲਾਜ ਭਾਈ ਉਹਨਾਂ ਕੋਲ ਹੈਗਾ ਵਾ। ਗੋਪੀ ਨੂੰ ਤਾਂ ਦੱਸਤਾ ਆ, ਗੋਪੀ ਦੇ ਲੈਂਦਰਾਂ ਜ਼ਿਆਦਾ ਵੱਜੀਆਂ। ਗੋਪੀ ਉਹ ਦਿਖਾ ਦੇ ਕਿੱਥੇ ਵੱਜੀਆਂ ਆ। ਇਹ ਦਵਾਈ ਤੈਨੂੰ ਲੈ ਕੇ ਦਿੰਨੇ ਆ, ਕੋਈ ਨਹੀਂ, ਇਹ ਕੋਈ ਨਹੀਂ ਹੈ ਨਾ, ਆਪਾਂ ਗੋਪੀ ਨੂੰ ਲੈ ਕੇ ਦਿੰਨੇ ਆ ਦਵਾਈ ਭਾਈ ਉਹਨਾਂ ਦੇ ਕੋਲੋਂ। ਇੱਥੇ ਪਹੁੰਚੋ ਜ਼ਰੂਰ, ਠੀਕ ਆ। ਜਿਹਦੇ ਜ਼ਿਆਦਾ ਰੈਸ਼ਾਂ ਰੂਸ਼ਾਂ ਹੋਈਆਂ, ਗੋਪੀ ਦੇ ਤਾਂ ਜ਼ਿਆਦਾ ਹੋਈਆਂ ਆ, ਪਹੁੰਚਿਓ ਜ਼ਰੂਰ ਮੇਰਾ ਭਰਾ, ਜਿਹਦੇ ਇੱਦਾਂ ਹੋਈਆਂ। ਸਾਰੇ ਬਿਮਾਰੀਆਂ ਦਾ ਇਲਾਜ ਇੱਥੇ ਮਿਲੂ ਤੁਹਾਨੂੰ, ਆਇਓ ਜ਼ਰੂਰ, ਪਹੁੰਚਿਓ ਜ਼ਰੂਰ। ਹੁਣ ਅਸੀਂ ਵੀ ਚੱਲੇ ਸੀਗੇ ਤੇ ਦਸ ਵਜੇ ਕਲੋਜ਼ਿੰਗ ਟਾਈਮ ਆ, ਤੇ ਹੁਣ ਆਪਾਂ ਵੀ ਚੱਲੇ ਸੀ ਘੁੰਮ ਫਿਰ ਕੇ। ਬਾਕੀ ਯਾਰ ਬਹੁਤ ਮਜ਼ਾ ਆਇਆ ਤੇ ਕਾਫੀ ਵਧੀਆ ਚੀਜ਼ਾਂ ਅੰਦਰ ਦੇਖਣ ਨੂੰ, ਘੁੰਮਣ ਨੂੰ ਵਧੀਆ ਆ। ਆਪਣੀ ਫੈਮਿਲੀ ਨਾਲ ਆਓ, ਵਧੀਆ ਇੰਜੋਇਮੈਂਟ ਲਈ ਵਧੀਆ ਆ, ਟਾਈਮ ਵਧੀਆ ਸਪੈਂਡ ਹੁੰਦਾ ਆ ਅੰਦਰ ਆ ਕੇ। ਤੇ ਆਇਓ ਜ਼ਰੂਰ, ਪਹੁੰਚੋ ਜ਼ਰੂਰ। ਹੁਸ਼ਿਆਰਪੁਰ ਵਾਲੇ ਤਾਂ ਬੰਦੇ ਆਪਣੇ ਜਿਹੜੇ ਵਿਜ਼ਿਟ ਕਰੀ ਗਏ ਹੋਣੇ ਆ, ਬਾਕੀ ਜਿਹੜੇ ਲਾਗੇ ਤਾਗੇ ਦੇ ਸ਼ਹਿਰਾਂ ਦੇ ਆਇਓ ਜ਼ਰੂਰ, ਬਹੁਤ ਵਧੀਆ ਤੇ ਫੇਮਸ ਬਹੁਤ ਮੇਲਾ ਇਹ। ਤੇ ਬਾਕੀ ਅਸੀਂ ਹੁਣ ਚੱਲਦੇ ਹਾਂ ਤੇ ਆਪਣੀ ਐਗਜ਼ਿਟ ਆ ਗਈ ਆ ਇੱਧਰੋਂ। ਬਾਕੀ ਵਧੀਆ ਆਪਣੇ ਫਕਲਾਣੇ ਵਾਲੇ ਗੋਪੀ ਭਾਈ ਹੁਣੀ ਲੱਗੇ ਹੋਆ ਬਲੌਗਿੰਗ ਕਰਨ, ਤੇ ਆਪਾਂ ਤਾਂ ਬਾਹਰ ਨੂੰ ਆ ਗਏ ਐਗਜ਼ਿਟ ਤੋਂ।
ਬਾਕੀ ਯਾਰ ਬਹੁਤ ਸੋਹਣਾ ਬਣਾਇਆ ਯਾਰ ਇਹਨੀ ਬਾਹਰੋਂ ਇੱਧਰੋਂ ਐਂਟਰੈਂਸ ਬਹੁਤ ਸੋਹਣੀ ਬਣਾਈ ਹੋਈ ਨੀ, ਤੁਸੀਂ ਦੇਖ ਸਕਦੇ ਆ। ਮੇਨ ਅਟਰੈਕਸ਼ਨ ਇਹੀ ਹੈ ਯਾਰ, ਬਹੁਤ ਨਾਈਸ ਆ। ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਲੱਗਦਾ ਹੈ। ਬਾਕੀ ਦੱਸਿਓ ਜ਼ਰੂਰ ਯਾਰ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਿਆ, ਕੋਈ ਕਮੀ ਪੇਸ਼ੀ ਜਾਂ ਜਿੱਦਾਂ ਵੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਕੋਈ ਕਮੀ ਪੇਸ਼ੀ ਹੋਈ ਤਾਂ ਉਹਨੂੰ ਸੁਧਾਰੂੰਗਾ ਜ਼ਰੂਰ। ਬਾਕੀ ਯਾਰ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ। ਤੇ ਬਾਕੀ ਹੁਣ ਤੁਹਾਨੂੰ ਹਰੇਕ ਸੰਡੇ ਦੀ ਸੰਡੇ ਬਲੌਗ ਆਉਂਦੇ ਰਹੂਗੇ ਤੇ I hope ਤੁਸੀਂ ਇੰਜੋਏ ਕੀਤਾ ਹੋਊਗਾ ਬਲੌਗ ਨੂੰ। ਚਲੋ ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੇ ਬਲੌਗ ਦੇ ਵਿੱਚ। Bye bye.